ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਪਹਿਲੇ ਦੋ ਚਰਿੱਤਰ ਸੁਣ ਚੁੱਕੇ ਹੋ ਤੇ ਤੀਜਾ ਚਰਿੱਤਰ ਇੱਥੋਂ ਸ਼ੁਰੂ ਹੁੰਦਾ ਹੈ। ਕਲਗੀਧਰ ਪਿਤਾ ਜੀ ਲਿਖਦੇ ਹਨ ਕਿ ਵਜ਼ੀਰ ਦੇ ਵਿਚਾਰ ਸੁਣ ਕੇ ਰਾਜੇ ਨੇ ਆਪਣੇ ਪੁੱਤਰ ਨੂੰ ਬੰਦੀ ਬਣਾ ਕੇ ਬੰਦੀਖਾਨੇ 'ਚ ਭੇਜ ਦਿੱਤਾ ਅਤੇ ਸਵੇਰ ਹੁੰਦੇ ਸਾਰ ਫਿਰ ਦਰਬਾਰ ਵਿੱਚ ਮੰਗਾ ਲਿਆ। ਰਾਜੇ ਨੂੰ ਸਮਝਾਉਣ ਲਈ ਸਿਆਣਾ ਵਜ਼ੀਰ ਦਲੀਲ ਦਿੰਦਾ ਹੈ। ਇੱਕ ਹੋਰ ਘਟਨਾ ਉਹ ਰਾਜੇ ਨੂੰ ਸੁਣਾਉਂਦਾ ਹੈ। ਉਹ ਕਹਿੰਦਾ ਹੈ ਕਿ ਰਾਜਨ, ਮੈਂ ਤੈਨੂੰ ਹੁਣ ਇੱਕ ਗਵਾਰ ਇਸਤਰੀ ਦੀ ਗੱਲ ਸੁਣਾਉਂਦਾ ਹਾਂ। ਉਸ ਚਰਿੱਤਰਹੀਣ ਇਸਤਰੀ ਦੇ ਦੋ ਯਾਰ ਸਨ, ਇੱਕ ਮੋਟਾ ਅਤੇ ਇੱਕ ਪਤਲਾ। ਮ੍ਰਿਗ ਛੱਛ ਉਸਦਾ ਨਾਮ ਸੀ, ਜੋ ਬੜੀ ਸੁੰਦਰ ਅਤੇ ਰੂਪਵਾਨ ਸੀ। ਵੱਡੇ ਛੋਟੇ, ਅਮੀਰ ਗਰੀਬ ਸਾਰੇ ਉਸਦੇ ਅੱਗੇ ਨਿਉਂਦੇ ਸਨ। ਉਹ ਕਾਲਪੀ ਸ਼ਹਿਰ ਦੀ ਵਸਨੀਕ ਸੀ। ਕਾਮੁਕ ਰੁਚੀ ਅਧੀਨ ਅਨੇਕ ਪ੍ਰਕਾਰ ਦੇ ਭੋਗ ਮਾਣਦੀ ਸੀ, ਜਿਸ ਦੇ ਹੁਸਨ ਅੱਗੇ ਅਪਛਰਾਂ ਵੀ ਸ਼ਰਮਾਉਂਦੀਆਂ ਸਨ। ਉਸਦੇ ਦੋ ਯਾਰ ਸਨ, ਇੱਕ ਬੁੱਢਾ ਮੋਟਾ ਅਤੇ ਦੂਜਾ ਜਵਾਨ ਤੇ ਪਤਲੇ ਕੱਦ ਦਾ। ਉਹ ਦਿਨ ਰਾਤ ਪਤਲੇ ਜਵਾਨ ਪ੍ਰੇਮੀ ਨਾਲ ਕਾਮ ਕੀਲ ਕਰਦੀ। ਇਹ ਇੱਕ ਗੱਲ ਪ੍ਰਸਿੱਧ ਹੈ ਕਿ ਜਵਾਨ ਪੁਰਸ਼ ਦੇ ਜਵਾਨ ਇਸਤਰੀ ਅਧੀਨ ਹੋ ਕੇ ਰਹਿੰਦੀ ਹੈ, ਪਰ ਬੁੱਢਾ ਹਮੇਸ਼ਾ ਜਵਾਨ ਇਸਤਰੀ ਦੇ ਅਧੀਨ ਹੁੰਦਾ ਹੈ। ਇਹ ਸਾਰਾ ਸੰਸਾਰ ਜਾਣਦਾ ਹੈ। ਹੁਣ ਉਹ ਜਵਾਨ ਤੇ ਸੁੰਦਰ ਇਸਤਰੀ ਪਤਲੇ ਤੇ ਜਵਾਨ ਨਾਲ ਪ੍ਰੇਮ ਕਰਦੀ ਅਤੇ ਬੁੱਢੇ ਨੇੜੇ ਨਹੀਂ ਸੀ ਜਾਂਦੀ। ਜੇ ਕਿਤੇ ਜਾਣਾ ਵੀ ਪੈ ਜਾਵੇ ਤਾਂ ਦਿਲੋਂ ਪਛਤਾਉਂਦੀ ਸੀ। ਇੱਕ ਦਿਨ ਉਹ ਪਤਲੇ ਪ੍ਰੇਮੀ ਨਾਲ ਹਮਬਿਸਤਰ ਸੀ, ਉੱਪਰ ਤੋਂ ਉਸਦਾ ਮੋਟਾ ਪ੍ਰੇਮੀ ਆ ਜਾਂਦਾ, ਜੋ ਉਸਦੇ ਪੈਰਾਂ ਦਾ ਖੜਕਾ ਹੁੰਦੇ ਤੇ ਪਤਲੇ ਪ੍ਰੇਮੀ ਨੂੰ ਕਹਿੰਦਾ, ਤੂੰ ਅੰਦਰ ਲੁਕ ਜਾ, ਜੇ ਇਹਨੇ ਆਪਾਂ ਨੂੰ ਵੇਖ ਲਿਆ ਮੈਨੂੰ ਤੇ ਤੈਨੂੰ ਫੜ ਲਵੇਗਾ। ਪਤਲੇ ਪ੍ਰੇਮੀ ਨੇ ਕਾਮ ਕਰਨ ਉਪਰੰਤ ਉਸ ਨੂੰ ਪਾਸੇ ਕਰ ਦਿੱਤਾ ਤੇ ਉਹ ਭੜਕ ਕੇ ਫਟਾਫਟ ਖੜ੍ਹੀ ਹੋ ਗਈ ਮੋਟੇ ਪ੍ਰੇਮੀ ਨੂੰ ਤੱਕ ਕੇ। ਜਦੋਂ ਫਟਾਫਟ ਖੜ੍ਹੀ ਹੋਈ ਤਾਂ ਉਹਦਾ ਜੋ ਵੀਰਜ ਸੀ ਉਹ ਕਾਹਲੀ ਨਾਲ ਨਿਕਲ ਕੇ ਧਰਤੀ ਜਾ ਡਿੱਗਾ। ਮੋਟੇ ਪ੍ਰੇਮੀ ਨੂੰ ਇਹ ਸਭ ਕੁਝ ਦੇਖ ਕੇ ਗੁੱਸੇ ਵਿੱਚ ਆਇਆ ਅਤੇ ਉਸਨੇ ਕਾਰਨ ਪੁੱਛਿਆ। ਤਦ ਉਸ ਚਲਾਕ ਇਸਤਰੀ ਨੇ ਉੱਤਰ ਦਿੱਤਾ, ਕੀ ਪੁੱਛਦੇ ਹੋ, ਤੇਰਾ ਸੁੰਦਰ ਰੂਪ ਵੇਖ ਕੇ ਮੈਂ ਬੇਵੱਸ ਹੋ ਗਈ ਹਾਂ, ਇਸ ਲਈ ਕਾਮਾਤੁਰ ਹੋ ਕੇ ਇਸ ਨੂੰ ਸੰਭਾਲ ਨਾ ਸਕੀ। ਬਸ ਇਸ ਪ੍ਰਸ਼ੰਸਾ ਸੁਣ ਕੇ ਉਹ ਪਸ਼ੂ, ਮਹਾਰਾਜ ਉਸ ਨੂੰ ਪਸ਼ੂ ਦੀ ਉਪਾਧੀ ਦਿੰਦੇ ਹਨ ਕਿ ਉਸਨੇ ਆਪਣੇ ਸਰੀਰ ਨੂੰ ਵਧੀਆ ਜਾਣ ਲਿਆ ਕਿ ਬਾਕੀ ਇਹ ਗੱਲ ਠੀਕ ਹੈ। ਉਹਦੀ ਫੋਕੀ ਉਪਮਾ ਸੁਣ ਕੇ ਯਕੀਨ ਕਰ ਲਿਆ ਕਿ ਵਾਕਈ ਹੀ ਇਹ ਇਸਤਰੀ ਠੀਕ ਬੋਲ ਰਹੀ ਹੈ। ਇੱਥੇ ਹੀ ਤੀਜਾ ਚਰਿੱਤਰ ਸਮਾਪਤ ਹੁੰਦਾ ਹੈ ਅਤੇ ਚੌਥਾ ਚਰਿੱਤਰ ਇਸ ਤਰ੍ਹਾਂ ਹੈ। ਰਾਜੇ ਨੇ ਫਿਰ ਆਪਣੇ ਪੁੱਤਰ ਨੂੰ ਕੈਦ ਕਰ ਲਿਆ। ਸਵੇਰ ਹੋਈ, ਕੈਦੀ ਹਾਲਤ ਵਿੱਚ ਮੰਗਵਾ ਲਿਆ। ਵਜ਼ੀਰ ਨੇ ਫਿਰ ਬਾਦਸ਼ਾਹ ਨੂੰ ਮੁਖਾਤਿਬ ਕਰਕੇ ਕਿਹਾ, ਏ ਰਾਜਨ, ਇੱਕ ਮਹਾਨੰਦ ਮੁਰਦਾਰ ਦੀ ਬਹੂ ਸੀ ਜੋ ਬਹੁਤ ਬਦਚਲਣ ਸੀ, ਜਿਸ ਕੋਲ ਹਿੰਦੂ ਮੁਸਲਿਮ ਅਨੇਕਾਂ ਬੰਦੇ ਆਉਂਦੇ ਸਨ। ਉਸ ਮਹਾਨੰਦ ਦੀ ਇਸਤਰੀ ਦਾ ਨਾਮ ਘੁਰਕੀ ਸੀ। ਉਹ ਕ੍ਰੋਧ ਵਿੱਚ ਆ ਕੇ ਮਹਾਨੰਦ ਮੁਰਦਾਰ ਨੂੰ ਘੁਰਕੀਆਂ ਦਿੰਦੀ। ਮੁਰਦਾਰ ਦਾ ਮਤਲਬ ਮਹਾਨੰਦ ਕਮਜ਼ੋਰ ਸੀ। ਮਹਾਨੰਦ ਇੱਕ ਤਾਂ ਅੱਖ ਤੋਂ ਕਾਣਾ, ਦੂਜਾ ਬੁੱਢਾ, ਇਸਤਰੀ ਜਵਾਨ, ਇਸ ਲਈ ਮਹਾਨੰਦ ਤੋਂ ਸੰਤੁਸ਼ਟ ਨਹੀਂ ਸੀ।
ਇੱਕ ਦਿਨ ਮਹਾਨੰਦ ਕਿਸੇ ਕੰਮ ਲਈ ਬਾਹਰ ਗਿਆ। ਪਿੱਛੋਂ ਜਵਾਨ ਇਸਤਰੀ ਕਿਸੇ ਜਵਾਨ ਪੁਰਸ਼ ਨਾਲ ਕਾਮ ਵਿੱਚ ਉਲਝੀ ਰਹੀ। ਜਦੋਂ ਮਹਾਨੰਦ ਘਰ ਆਇਆ ਤਾਂ ਉਸਨੇ ਬੜੇ ਪਿਆਰ ਨਾਲ ਗਲ ਲਾ ਲਿਆ, ਬੜੀਆਂ ਮਿੱਠੀਆਂ ਗੱਲਾਂ ਕੀਤੀਆਂ। ਪ੍ਰੇਮ ਕਰਦੀ ਨੇ ਉਸਦੇ ਦੋਨੋਂ ਕੰਨ ਘੁੱਟ ਕੇ ਫੜ ਲਏ। ਇੱਕ ਅੱਖ ਤੋਂ ਉਸਨੂੰ ਦਿਖਦਾ ਨਹੀਂ ਸੀ, ਦੂਜੀ 'ਤੇ ਮੂੰਹ ਰੱਖ ਕੇ ਉਸਨੂੰ ਚੁੰਮਣ ਕਰਨ ਬਹਾਨੇ ਸਿਰ ਰੱਖ ਦਿੱਤਾ। ਇਸ ਚਲਾਕੀ ਨਾਲ ਉਸਨੇ ਉਸਨੂੰ ਛਲ ਕਰਕੇ ਮੂਰਖ ਬਣਾ ਕੇ ਜੋ ਉਸਦਾ ਯਾਰ ਛਿਪਿਆ ਹੋਇਆ ਸੀ, ਉਸਨੂੰ ਘਰੋਂ ਬਾਹਰ ਕੱਢ ਦਿੱਤਾ। ਕੰਨਾਂ ਨਾਲ ਕੁਝ ਖੜਕਾ ਵੀ ਨਾ ਸੁਣਿਆ ਅਤੇ ਇੱਕ ਅੱਖ ਤੋਂ ਉਸਨੂੰ ਦਿਖਦਾ ਨਹੀਂ ਸੀ, ਦੂਜੀ ਘੁਰਕੀ ਨੇ ਢੱਕ ਲਈ ਸੀ। ਉਹ ਵਿਚਾਰਾ ਕੁਝ ਦੇਖ ਕੇ ਨਾ ਦੇਖ ਸਕਿਆ ਅਤੇ ਨਾ ਖੜਕਾ ਸੁਣ ਸਕਿਆ। ਭਰਮ ਵਿੱਚ ਪੈ ਗਿਆ, ਪਰ ਭੇਦ ਨਾ ਜਾਣ ਸਕਿਆ। ਘੁਰਕੀ ਬੋਲੀ ਕਿ ਅੱਜ ਮੈਂ ਤੇਰਾ ਰੂਪ ਦੇਖ ਕੇ ਤੇਰੇ ਨਾਲ ਚਿਮਟੀ ਹਾਂ, ਕਿਉਂਕਿ ਤੈਨੂੰ ਦੇਖ ਕੇ ਮੇਰੇ ਮਨ 'ਤੇ ਕਾਮ ਦਾ ਪ੍ਰਭਾਵ ਪੈ ਗਿਆ ਹੈ। ਇਸ ਕਰਕੇ ਮੈਂ ਪ੍ਰੇਮ ਵਸ ਹੋ ਕੇ ਤੇਰੇ ਨੇਤਰ ਚੁੰਮੇ। ਹੇ ਮਹਾਨੰਦ, ਮੈਂ ਤੇਰੇ ਪਿਆਰ ਵਿੱਚ ਅੰਨ੍ਹੀ ਹਾਂ। ਇਹ ਸੁਣ ਕੇ ਮਹਾਨੰਦ ਫੁੱਲ ਗਿਆ। ਕਿੱਥੇ ਤਾਂ ਘੁਰਕੀਆਂ ਦਿੰਦਾ ਸੀ, ਅੱਜ ਪ੍ਰੇਮ ਨਾਲ ਉਹਦੀਆਂ ਸਿਫਤਾਂ ਕਰਦੀ ਹੈ। ਬੜਾ ਪ੍ਰੇਮ ਤੇ ਪਿਆਰ ਕਰਕੇ ਖੁਸ਼ ਹੋਇਆ। ਅੰਦਰਲੀ ਗੱਲ ਦਾ ਭੇਤ ਹੀ ਨਾ ਲੱਗਾ ਉਸਨੂੰ ਅਤੇ ਕਿਸ ਤਰ੍ਹਾਂ ਇੱਕ ਇਸਤਰੀ ਨੇ ਫਿਰ ਇੱਕ ਮਰਦ ਨੂੰ ਮੂਰਖ ਬਣਾ ਦਿੱਤਾ। ਮਹਾਰਾਜ ਚੌਥੇ ਚਰਿੱਤਰ ਵਿੱਚ ਇਹ ਲਿਖਦੇ ਹਨ।